14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਜੌਬ ਕਰਦੇ ਨੂੰ ਜੀ।
ਜੀ।
14 ਸਾਲ ਬਾਅਦ ਅੱਜ ਮੇਰੀ ਤੁਸੀਂ ਸੁਣੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ, ਕਿਹੜਾ ਪਿੰਡ ਹੈ?
ਧੂਰੀ ਤੋਂ ਸ਼ੇਰਪੁਰ ਸੋਢੀਆਂ ਜੀ, ਹਰਭਜਨ ਦਾ ਬੇਟਾ ਜੀ।
ਸ਼ੇਰਪੁਰ?
ਸੋਢੀਆਂ ਜੀ।
ਹਾਂ, ਸ਼ੇਰਪੁਰ।
12 ਸਾਲ ਹੋ ਗਏ ਤੁਹਾਡੇ ਨਾਲ ਜੁੜਿਆ ਨੂੰ ਵੀ ਪਾਰਟੀ ਵੱਲੋਂ ਜੀ।
ਅੱਛਾ, ਤੇ ਹੁਣ ਕਿਹੜੀ ਨੌਕਰੀ ਜੁਆਇਨ ਕਰ ਰਹੇ?
ਮੈਂ ਸਰ ਫਾਇਰ ਡਰਾਈਵਰ ਜੀ।
ਅੱਛਾ।
ਹਾਂ ਜੀ, ਫਾਇਰ ਬ੍ਰਿਗੇਡ ਜੀ।
ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੂਸੇ ਜਾਂ ਕੋਈ?
ਨਹੀਂ ਸਰ, 1 ਰੁਪਈਆ ਵੀ ਨਹੀਂ ਜੀ।
ਕੋਈ ਇਧਰੋਂ ਉਧਰੋਂ ਜਾਂ ਕਿਸੇ ਨੇ ਕਿਹਾ ਹੋਵੇ?
ਨਹੀਂ ਸਰ।
ਕੋਈ ਬੁੱਧਵਾਰ ਨੂੰ ਆ ਜੀ, ਵੀਰਵਾਰ ਨੂੰ ਆ ਜੀ।
ਨਹੀਂ ਸਰ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ। 14 ਸਾਲ ਬਾਅਦ ਸੁਣੀ ਹੈ ਜੀ ਨੇ।
ਨਹੀਂ ਨਹੀਂ, ਕੋਈ ਨਹੀਂ, ਅਸਲ 'ਚ ਤੁਹਾਡੀ ਮਿਹਨਤ ਹੈ, ਅਸੀਂ ਸੁਣਨ ਵਾਲਾ ਤਾਂ ਪ੍ਰਮਾਤਮਾ ਹੈ। ਦੇਖੋ, ਆਪਾਂ ਤਾਂ ਜ਼ਰੀਆ ਬਣ ਸਕਦੇ ਹਾਂ, ਪਰ ਘਰੇ ਖੁਸ਼ੀ ਹੈ ਮੈਨੂੰ ਤੇ ਮੇਰੇ ਵੱਲੋਂ ਪਰਿਵਾਰ ਨੂੰ ਵਧਾਈ।
ਹਾਂਜੀ ਹਾਂ। ਫਾਇਦਾ ਬਹੁਤ ਹੋਇਆ ਜੀ।
ਬਹੁਤ ਬਹੁਤ ਧੰਨਵਾਦ।
ਹੁਣ ਤੱਕ ਕਿਤੇ ਪਿੱਛੇ ਸੀਗੇ ਜੀ।
ਨਹੀਂ ਨਹੀਂ, ਹੁਣ ਹੋਰ ਅੱਗੇ ਜਾਣਾ।
ਪੈਸੇ ਵਾਲੇ ਨੌਕਰੀ ਲੈ
ਔਰ ਇਸ ਮੈਂ ਅੱਜ ਇਹ ਵੀ ਕਹੂੰਗਾ ਤੁਹਾਨੂੰ, ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ, ਨਾ ਹੀ ਪਹਿਲੀ ਸਮਝਣਾ। ਹਜੇ ਹੋਰ ਪੜ੍ਹ ਕੇ ਹੋਰ ਜ਼ਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਪੜ੍ਹ ਲਓ, ਮੈਰਿਟ 'ਚ ਆ ਜਾਓ, ਤੁਹਾਡੇ ਘਰੇ ਚਿੱਠੀ ਆਊਗੀ।
ਜੀ ਸਰ।
ਜਿੰਦਾਬਾਦ, ਬਹੁਤ ਬਹੁਤ ਧੰਨਵਾਦ।